ਘੋੜਿਆਂ ਦੇ ਮਗਰ ਪਾਲਿਆ ਵਜ਼ੀਰ ਖਾਨ 20 ਕਿਲੋਮੀਟਰ ਉਹਨੂੰ ਕੜੀਸਕੇ ਤਰੰਦ ਲੈ ਕੇ ਗਏ ਹੰਕਾਰ ਚ ਆਏ ਨੇ ਜਿੱਥੇ ਸਾਹਿਬਜ਼ਾਦਿਆਂ ਨੂੰ ਨੀਹਾਂ ਚ ਚਲਵਾਇਆ ਸੀਗਾ ਉਹੀ ਵਜ਼ੀਰ ਖਾਨ ਨੂੰ ਅੱਜ ਲਹੂ ਲਹਾਨ ਗੁਰੂ ਦੇ ਸਿੱਖ ਤਰੰਦ ਦੀਆਂ ਗਲੀਆਂ ਚ ਕਸੀਟ ਰਹੇ ਨੇ ਸਰਹੰਦ ਦੇ ਸਾਰੇ ਲੋਕਾਂ ਦੇ ਸਾਹਮਣੇ ਇੱਕ ਝੰਡਾ ਦਾ ਦਰਖਤ ਸੀ ਆ ਰੱਸਾ ਪਾ ਕੇ ਉਹਨੂੰ ਝੰਡੇ ਦੇ ਦਰਖਤ ਤੇ ਪੁੱਠਾ ਟੰਗੇ ਆ ਗਿਆ ਨੇ ਉਦੋਂ ਬਾਅਦ ਗਿਰਜਾਂ ਬਾਜ ਆ ਕੇ ਉਹਨੂੰ ਨੋਚ-ਨੋਚ ਕੇ ਉਹਦੇ ਸ਼ਰੀਰ ਨੂੰ ਖਾਦਾ ਤੇ ਉਹ ਤੜਫੜ ਕੇ ਮਰਿਆ ਆ ਅੰਤਵजीर खान ਨੂੰ ਪੱਪਾ ਬੰਦਾ ਸਿੰਘ ਬਹਾਦਰ ਨੇ ਦਿੱਤਾ ਸਵੇਰੇ ਇਹ 12 ਮਈ 1710 ਨੂੰ ਉੱਥੇ ਯੁੱਧ ਹੋਇਆ ਸੀ ਸਾਹਿਬਜ਼ਾਦੇ ਦੀ شہادت ਤੋਂ 5 ਸਾਲ ਬਾਅਦ ਕਹਿੰਦੇ ਨੇ ਵੀ ਜਿਹੜੀ ਵਜ਼ੀਰ ਖਾਨ ਦੀ ਫੌਜ ਸੀ ਅੱਠ ਫੋਦੇ ਕੋਲ ਹਾਥੀ ਸੀਗੇ ਵੱਡੇ ਵੱਡੇ ਹਾਥੀ ਵੱਡੀਆਂ ਵੱਡੀਆਂ ਤੋਪਾਂ ਹਜ਼ਾਰਾਂ ਦੀ ਗਿਣਤੀ ਚ ਉਹਦੇ ਕੋਲ ਘੋੜ ਸਵਾਰ ਇਧਰ ਜਿਹੜੀ ਸਿੱਖਾਂ ਦੀ ਫੌਜ ਸੀ ਇਹਨਾਂ ਕੋਲ ਨਾਰਮਲ ਹਥਿਆਰ ਤਲਵਾਰਾਂ ਨੇਜੇ ਤੀਰ ਕਮਾਨ ਤੋਪਾਂ ਨਾਲ ਉਹਨਾਂ ਨੇ ਸਭ ਤੋਂ ਅੱਗੇ ਜਿਹੜੇ ਵਜ਼ੀਰ ਖਾਨ ਦੇ ਹਾਥੀ ਸੀਗੇ ਉਹਦੇ ਹਾਥੀਆਂ ਤੇ ਹਮਲਾ ਕਰਤਾ ਹਾਥੀ ਕਈ ਜ਼ਖਮੀ ਹੋ ਗਏ ਹਾਥੀ ਪਿੱਛੇ ਨੂੰ ਭੱਜਣ ਲੱਗ ਗਏ ਇੱਕ ਹੋਰ ਚਾਲ ਖੇਡੀ ਸੀ ਵਜ਼ੀਰ ਖਾਨ ਨੇ ਜਦੋਂ ਬਾਬਾ ਹੁੰਦ ਸਿੰਘ ਬਾਦਰ ਤਿਆਰੀ ਕਰ ਰਹੇ ਸੀ ਜੰਗ ਦੀ ਭਾਈ ਬਾਦ ਸਿੰਘ ਬਚਾਲੇ ਆ ਗਏ ਵਜ਼ੀਰ ਖਾਨ ਨੇ ਨੇਜਾ ਮਾਰਿਆ ਭਾਈ ਬਾਦ ਸਿੰਘ ਵੱਲ ਨੇਜਾ ਮਾਰਿਆ ਜਦ ਭਾਈ ਬਾਦ ਸਿੰਘ ਵੱਲ ਉਹਨਾਂ ਨੇ ਬੁੱਚ ਲਿਆ ਨੇਜਾ ਉਹਨਾਂ ਨੇ ਬੁੱਜ ਕੇ ਵਾਪਸ ਮਾਰਿਆ ਵਜ਼ੀਰ ਖਾਨ ਥੱਲੇ ਡਿੱਗ ਗਿਆ ਵਜ਼ੀਰ ਖਾਨ ਥੱਲੇ ਡਿੱਗਦੇ-ਡਿੱਗਦੇ ਨਾ ਤੀਰ ਮਾਰਿਆ ਤੀਰ ਭਾਈ ਬਾਦ ਸਿੰਘ ਦੇ ਬਾਹਾਂ 'ਚ ਵੱਜਿਆ ਵਜ਼ੀਰ ਖਾਨ ਪਾਪੀ ਨੇ ਬਾਬਾ ਜ਼ੋਰਾਵਾਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਸ਼ਹੀਦ ਕਰਾਇਆ ਸੀ ਰੱਬ ਦੇ ਰੰਗ ਦੇਖੋ ਕਿ ਵਜ਼ੀਰ ਖਾਨ ਦਾ ਅੰਤ ਵੀ ਭਾਈ ਫਤਿਹ ਸਿੰਘ ਦੀ ਤਲਵਾਰ ਤੋਂ ਹੋਇਆ ਭਾਈ ਫਤਿਹ ਸਿੰਘ ਯੋਧਾ ਸੀਗਾ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਦਾ ਸਰਹੰਦ ਫਿਰ ਫਤਿਹ ਕਰ ਲਿਆ ਸਿੱਖਾਂ ਨੇ ਪਹਿਲਾ ਜਿਹੜਾ ਸਿੱਖ ਰਾਜ ਖਾਲਸਾ ਰਾਜ ਪਹਿਲਾ ਜਿਹੜਾ قائم ਹੋਇਆ ਉਹ ਸਰਹੰਦ ਵਿੱਚ ਕੀਤਾ ਬਾਬਾ ਬੰਦਾ ਸਿੰਘ ਬਹਾਦਰ ਨੇ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ 3 ਕਰੋੜ ਰੁਪਈਆ ਕਬਜ਼ੇ ਚ ਲਿਆ ਔਰ ਉਹ ਕਿਸੇ નિર્ਦੋਸ਼ਾਂ ਨੂੰ ਲੁੱਟਿਆ ਨਹੀਂ ਹੈਗਾ ਕਿਸੇ ਕਿਸੇ ਦੇ ਘਰ 'ਚ ਡਾਕਾ ਨਹੀਂ ਮਾਰਿਆ ਹੈਗਾ 3 ਕਰੋੜ ਰੁਪਈਆ ਗੱਡੀਆਂ ਤੇ ਲੱਦ ਕੇ ਫਿਰ ਉਹਨਾਂ ਨੇ ਲੋਗੜ ਭੇਜਿਆ ਬਾਬਾ ਬੰਦਾ ਸਿੰਘ ਬਹਾਦਰ ਬਾਬਾ ਬੰਦਾ ਸਿੰਘ ਬਹਾਦਰ ਨੇ ਕਟ ਕੀਤਾ ਪਪਾ ਬੰਦਾ ਸਿੰਘ ਬਹਾਦਰ ਕਹਿੰਦੇ ਵੀ ਤੁਹਾਨੂੰ ਡਰਨ ਦੀ ਲੋੜ ਨਹੀਂ ਸੁੱਚਾ ਆਨੰਦ ਹਜੇ ਵੀ ਉਸੇ ਹੀ ਸ਼ਹਿਰ 'ਚ ਫਿਰਦਾ ਹੈ ਕਿਉਂ ਨਹੀਂ ਨਿਕਲਿਆ ਉਹ ਕਿਉਂ ਨਹੀਂ ਭੱਜ ਪਾਇਆ ਜਦੋਂ ਗੁਰੂ ਸਾਹਿਬ ਤੋਂ ਥਾਪੜਾ ਲੈ ਕੇ ਬੰਦਾ ਸਿੰਘ ਬਹਾਦਰ ਇੱਥੇ ਪਹੁੰਚੇ ਪੰਜਾਬ ਤਾਂ ਉਹਨਾਂ ਨੇ ਬਹੁਤ ਸਾਰੇ ਇਲਾਕੇ ਮੁਸਲਮਾਨਾਂ ਤੋਂ ਆਜ਼ਾਦ ਕਰਵਾਏ ਤਾਂ ਵਜ਼ੀਨ ਖਾਨ ਕਬਰ ਆ ਗਿਆ ਐਡੀ ਵੱਡੀ ਫੌਜ ਦਾ مالک ਬੰਦਾ ਸਿੰਘ ਬਹਾਦਰ ਤੋਂ ਕਬਰਾਇਆ ਬੈਠਾ ਸੀ ਉਸ ਟਾਈਮ ਬੰਦਾ ਸਿੰਘ ਬਹਾਦਰ ਦੀ ਜਿਹੜੀ ਫੌਜ ਦੀ ਟੁਕੜੀ ਸੀ ਉਹ ਇੱਥੇ ਰਹਿੰਦੀ ਸੀ ਛੱਤ ਬਨੂੜ ਉਸ ਟਾਈਮ ਛੱਤ ਬਨੂੜ ਤੋਂ ਸਰਹੰਦ ਤਕਰੀਬਨ ਮੇਰੇ ਖਿਆਲ 30 ਕਿਲੋਮੀਟਰ ਦੂਰ ਹੋਣਾ ਹੁਣ ਬੰਦਾ ਸਿੰਘ ਬਹਾਦਰ ਦੀ ਅੱਖ ਸੀ ਜਿਹੜੀ ਨਾ ਉਹ ਸਰਹੰਦ ਤੇ ਸੀ ਤਾਂ ਵਜ਼ੀਰ ਖਾਨ ਨੇ ਕੀ ਚਾਲ ਚੱਲੀ ਵਜ਼ੀਰ ਖਾਨ ਕਹਿੰਦਾ ਵੀ ਬੰਦਾ ਸਿੰਘ ਬਹਾਦਰ ਮੇਰੇ ਤੇ ਹਮਲਾ ਕਰੇ ਉਸ ਤੋਂ ਪਹਿਲਾਂ ਮੈਂ ਹੀ ਉਹਦੇ ਤੇ ਹਮਲਾ ਕਰਦਾ ਫੌਜ ਦੀ ਭਰਤੀ ਖੋਲਤੀ ਆਸ-ਪਾਸ ਦੇ ਜਿਹੜੇ ਮੁਗਲ ਸੀਗੇ ਜਿਹੜੇ ਬਲੋਚ ਸੀਗੇ ਤੇ ਜਿਹੜੇ ਪਠਾਨ ਸੀ ਉਹਨਾਂ ਕੋਲ ਜਾ ਕੇ ਉਹਨਾਂ ਨੇ ਮਿੰਤਾਂ ਤਰਲੇ ਕਰਨ ਲੱਗ ਗਿਆ ਜਹਾਦ ਦੇ ਨਾਮ ਤੇ ਇਸਲਾਮ ਧਰਮ ਦੇ ਨਾਮ ਤੇ ਵੀ ਮੇਰਾ ਸਾਥ ਦਿਓ ਤੁਸੀਂ ਦਿੱਲੀ ਤੋਂ ਹਥਿਆਰ ਮੰਗਾਉਣੇ ਸ਼ੁਰੂ ਕਰਤੇ ਇੱਕ ਲੱਖ ਦੀ ਕਹਿੰਦੇ ਉਹਨੇ ਫੌਜ ਤਿਆਰ ਕਰ ਲਈ ਸੀ ਤੇ ਬਾਬਾ ਬੰਦਾ ਸਿੰਘ ਬਹਾਦਰ ਕੋਲ ਸਿਰਫ 30-40 ਹਜ਼ਾਰ ਦੀ ਫੌਜ ਸੀਗੀ ਬਾਬਾ ਬੰਦਾ ਸਿੰਘ ਬਹਾਦਰ ਛੱਤ ਬਨੂੜ ਤੋਂ ਚੱਲਦੇ ਨੇ ਸਰੰਦ ਤੇ ਹਮਲਾ ਕਰਨ ਲਈ ਛੱਪੜ ਜਿੜੀ ਉਹ ਪਹੁੰਚਦੇ ਨੇ ਛੱਪੜ ਜਿੜੀ ਜਾ ਕੇ ਉਹਨਾਂ ਨੂੰ ਖਬਰ ਮਿਲਦੀ ਆ ਕਿ ਸਰਹ ਕੇ ਵਜ਼ੀਰ ਖਾਂ ਦੀਆਂ ਫੌਜਾਂ ਸਰੰਦ ਤੋਂ ਚੱਲ ਪਈਆਂ ਨੇ ਤਾਂ ਉਸੇ ਜਗ੍ਹਾ ਤੇ ਰੁੱਕ ਗਏ ਜਿਹਨੂੰ ਹੁਣ ਚੱਪੜਚੜੀ ਕਹਿੰਦੇ ਨੇ ਨਾ ਬਦਲ ਕੇ ਨਾਮ ਉਹਦਾ ਚੱਪੜਚੜੀ ਕਹਿੰਦੇ ਨੇ ਹੁਣ ਉਹਨੂੰ ਜਿੱਥੇ ਜੰਗ ਹੋਈ ਆ ਉਹਦਾ ਅਸਲ ਨਾਮ ਸੀਗਾ ਛੱਪੜਚੜੀ ਛੱਪੜਾਂ ਦੀ ਝੜੀ ਸੀ ਇਸ ਕਰਕੇ ਉਹਨੂੰ ਛੱਪੜਚੜੀ ਕਹਿੰਦੇ ਸੀ ਸਵੇਰੇ ਇਹ 12 ਮਈ 1710 ਨੂੰ ਉੱਥੇ ਯੁੱਧ ਹੋਇਆ ਸੀ ਸਾਹਿਬਜ਼ਾਦੇ ਦੀ ਸ਼ਹਾਦਤ ਤੋਂ 5 ਸਾਲ ਬਾਅਦ ਕਹਿੰਦੇ ਨੇ ਵੀ ਜਿਹੜੀ ਵਜ਼ੀਰ ਖਾਨ ਦੀ ਫੌਜ ਸੀ ਅੱਠ ਉਹਦੇ ਕੋਲ ਹਾਥੀ ਸੀਗੇ ਵੱਡੇ ਵੱਡੇ ਹਾਥੀ ਵੱਡੀਆਂ ਵੱਡੀਆਂ ਤੋਪਾਂ ਮਤਲਬ ਹਜ਼ਾਰਾਂ ਦੀ ਗਿਣਤੀ ਚ ਉਹਦੇ ਕੋਲ ਘੋੜ ਸਵਾਰ ਔਰ ਇੱਧਰ ਜਿਹੜੀ ਸਿੱਖਾਂ ਦੀ ਫੌਜ ਸੀਗੀ ਇਹਨਾਂ ਕੋਲ ਨਾਰਮਲ ਹਥਿਆਰ ਤਲਵਾਰਾਂ ਨੇਜੇ ਤੀਰ ਕਮਾਨ ਕੁਛ ਕੁ ਗਿਣਮੀਆਂ ਚੁਣਮੀਆਂ ਬੰਦੂਖਾਂ ਸੀਗੀਆਂ ਕਹਿੰਦੇ ਤੇ 6 ਤੋਪਾਂ ਸੀ ਇਹਨਾਂ ਕੋਲ ਪਰ ਇਹਨਾਂ ਕੋਲ ਜਿਹੜੀ ਚੀਜ਼ ਸੀ ਉਹ ਮੁਗਲਾਂ ਕੋਲ ਨਹੀਂ ਸੀ ਇਹਨਾਂ ਕੋਲ ਜਜ਼ਬਾ ਜਨੂਨ ਗੁਰੂ ਸਾਹਿਬ ਦਾ ਓਟ ਆਸਰਾ ਯਾ ਅਲੀ ਯਾ ਅਲੀ ਦੇ ਨਾਰੇ ਲੱਗ ਰਹੇ ਨੇ ਉੱਚੀ ਉੱਚੀ ਇਧਰੋਂ ਸਿੱਖ ਫੌਜਾਂ ਦੇ ਅਕਾਲ ਅਕਾਲ ਦੇ ਨਾਰੇ ਲੱਗ ਰਹੇ ਨੇ ਪੱਪਾ ਬੰਦਾ ਸਿੰਘ ਬਹਾਦਰ ਉਦੋਂ ਇੱਕ ਟਿੱਲੇ ਤੇ ਬੈਠ ਗਏ ਇਲਾਕੇ ਟਿੱਬੇ ਦੀ ਤਰ੍ਹਾਂ ਉੱਥੇ ਬੈਠ ਕੇ ਸਾਰੀ ਉਹ ਨੀਤੀ ਘਟ ਰਹੇ ਸੀਗੇ ਫੌਜਾਂ ਲੜ ਰਹੀਆਂ ਸੀਗੀਆਂ ਵਜ਼ੀਰ ਖਾਨ ਦੀ ਜਿਹੜੀ ਫੌਜ ਸੀਗੀ ਉਹ ਚ ਸਭ ਤੋਂ ਅੱਗੇ ਹਾਥੀ ਸੀਗੇ ਵੱਡੇ ਵੱਡੇ ਹਾਥੀ ਉਦੋਂ ਪਿੱਛੋਂ ਫਿਰ ਤੋਪਾਂ ਸੀਗੀਆਂ ਫਿਰ ਉਦੋਂ ਪਿੱਛੇ ਘੋੜ ਸਵਾਰ ਸੀਗੇ ਫਿਰ ਉਦੋਂ ਪਿੱਛੇ ਜਿਹੜੇ ਪੈਦਲ ਚੱਲਣ ਵਾਲੇ ਹੁੰਦੇ ਨੇ ਉਹ ਹੁੰਦੇ ਨੇ ਬਾਬਾ ਬੰਦਾ ਸਿੰਘ ਬਹਾਦਰ ਦੀ ਸਟ੍ਰੈਟਜੀ ਦੇਖੋ ਉਹਨਾਂ ਨੇ ਕੀ ਕੀਤਾ ਨਾ ਉਹਨਾਂ ਕੋਲ ਜਿਹੜੀਆਂ ਤੋਪਾਂ ਸੀਗੀਆਂ ਉਹ ਤੋਪਾਂ ਨਾਲ ਉਹਨਾਂ ਨੇ ਸਭ ਤੋਂ ਅੱਗੇ ਜਿਹੜੇ ਵਜ਼ੀਰ ਖਾਨ ਦੇ ਹਾਥੀ ਸੀਗੇ ਉਹਦੇ ਹਾਥੀਆਂ ਤੇ ਹਮਲਾ ਕਰਤਾ ਹਾਥੀ ਕਈ ਜ਼ਖਮੀ ਹੋ ਗਏ ਹਾਥੀ ਪਿੱਛੇ ਨੂੰ ਭੱਜਣ ਲੱਗ ਗਏ ਮੁਗਲਾਂ ਦੀ ਫੌਜਾਂ ਹੀ ਕੁਚਲਤੀਆਂ ਉਦੋਂ ਬਾਅਦ ਉਹਨਾਂ ਨੇ ਕੀ ਕੀਤਾ ਮੁਗਲਾਂ ਨੇ ਕੀ ਕੀਤਾ ਮੁਗਲਾਂ ਨੇ ਵਜ਼ੀਰ ਖਾਨ ਦੀ ਫੌਜ ਨੇ ਤੋਪਾਂ ਨਾਲ ਹਮਲਾ ਕਰਤਾ ਤਾਂ ਜਿਹੜੇ ਬੰਦਾ ਸਿੰਘ ਬਹਾਦਰ ਦੀ ਸਿੱਖਾਂ ਦੀ ਫੌਜ ਸੀਗੀ ਉਹ ਇਧਰ ਝਿੜੀ ਵਾਲੇ ਪਾਸੇ ਸੀ ਜਦੋਂ ਉਹਨਾਂ ਨੇ ਹਮਲਾ ਕੀਤਾ ਇਹ ਦਰਖਤਾਂ ਦੇ ਉਹਲੇ ਲੁਕ ਜਾਂਦੇ ਸੀ ਫਿਰ ਇਹਨਾਂ ਨੇ ਕੀ ਕੀਤਾ ਇਹਨਾਂ ਨੇ ਆਪਣੀਆਂ ਤੋਪਾਂ ਅੱਗੇ ਕੱਢੀਆਂ ਤੋਪ ਇਹਨਾਂ ਨੇ ਆਪਣੀਆਂ ਤੋਪਾਂ ਨਾਲ ਉਹਨਾਂ ਦੀਆਂ ਤੋਪਾਂ ਵਾਲੇ ਮਾਰਦੇ ਸਾਰੇ ਤੋ ਪੰਚ ਉਹਨਾਂ ਦੀਆਂ ਤੋਪਾਂ ਚ ਸੁੱਨ ਸਰੈ ਹੋ ਗਈ ਜਮਈ ਉਦੋਂ ਬਾਅਦ ਕੀ ਕੀਤਾ ਜਿਹੜੇ ਘੋੜਸਵਾਰ ਸੀਗੇ ਬਾਬਾ ਬੰਦਾ ਸਿੰਘ ਬਹਾਦਰ ਦੀ ਜਿਹੜੀ ਫੌਜ ਦੇ ਘੋੜਸਵਾਰ ਸੀ ਉਹ ਵਜ਼ੀਰ ਖਾਨ ਦੀ ਫੌਜ ਚ ਚੱਲ ਗਏ ਬੜਾ ਟੁਕੀ ਕਰਨ ਲੱਗ ਗਏ ਉੱਥੇ ਇੱਕ ਹੋਰ ਚਾਲ ਖੇਡੀ ਸੀ ਵਜ਼ੀਰ ਖਾਨ ਨੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਤਿਆਰੀ ਕਰ ਰਹੇ ਸੀ ਜੰਗ ਦੀ ਹਜੇ ਨਹੀਂ ਪਹੁੰਚੇ ਸੀ ਸੁੱਚਾ ਨੰਦ ਦੇ ਭਤੀਜੇ ਨੂੰ 1000 ਹਿੰਦੂ ਫੌਜੀ ਦੇ ਕੇ ਭੇਜਦੇ ਤੁਸੀਂ ਜਾਓ ਕਿ ਬੰਦਾ ਸਿੰਘ ਬਹਾਦਰ ਦੀ ਫੌਜ ਚ ਰਲ ਜਾਓ ਜੰਗ ਵਾਲੇ ਦਿਨ ਤੁਸੀਂ ਬਗਾਵਤ ਕਰਦੇ ਹੋ ਉਥੋਂ ਤੁਸੀਂ ਆ ਜਿਓ ਮੇਰੇ ਵੱਲ ਉਹਨਾਂ ਦੇ ਹੌਸਲੇ ਪਸਤ ਹੋ ਜਾਣਗੇ ਚੱਲ ਗਿਆ ਹੌਸ ਸਚਨੰਦ ਦਾ ਭਤੀਜਾ ਬਾਬਾ ਬੰਦਾ ਸਿੰਘ ਬਹਾਦਰ ਕੋਲ ਕਹਿੰਦਾ ਜੀ ਮੈਂ ਹਿੰਦੂ ਫੌਜ ਲੈ ਕੇ ਆਇਆ ਵਜ਼ੀਰ ਖਾਨ ਤੋਂ ਅਸੀਂ ਬਗਾਵਤੀ ਹੋ ਗਏ ਕਿ ਅਸੀਂ ਤੁਹਾਡੇ ਨਾਲ ਰਲਣਾ ਚਾਹੁੰਦੇ ਹਾਂ ਅਸੀਂ ਉਹਨਾਂ ਦੇ ਜ਼ੁਲਮਾਂ ਤੋਂ ਤੰਗ ਆ ਬਾਬਾ ਬੰਦਾ ਸਿੰਘ ਬਹਾਦਰ ਹੁਣ ਸੂਝਵਾਨ ਸੀਗੇ ਉਹਨਾਂ ਨੇ ਰਲਾ ਤਾਂ ਲਿਆ ਆਪਦੀ ਫੌਜ ਚ ਉਹਨਾਂ ਨੂੰ ਸਭ ਤੋਂ ਮਗਰ ਰੱਖਿਆ ਉਹਨਾਂ ਨੂੰ ਮੂਹਰੇ ਨਹੀਂ ਲਾਇਆ ਉਹਨਾਂ ਨੂੰ ਉਹੀ ਕੰਮ ਹੋਇਆ ਫਿਰ ਸਚਨੰਦ ਨੇ ਫਿਰ ਆਪਦੀ ਚਾਲ ਖੇਲੀ ਸਚਨੰਦ ਨੇ ਕੀਤਾ ਇਸ਼ਾਰਾ ਜਿਹੜੇ ਉਹਦੇ ਨਾਲ ਦੇ ਸੀਗੇ ਹਿੰਦੂ ਉਹ ਫਿਰ ਉੱਥੇ ਝੂਠ ਬੋਲਣ ਲੱਗ ਗਏ ਮਤਲਬ ਸਿੱਖਾਂ ਦੇ ਪੇਛੇ ਸੀਗੇ ਉਹ ਸਿੱਖਾਂ ਦੀ ਫੌਜ 'ਚ ਸੀਗੇ ਕਹਿੰਦੇ ਜੀ ਮੁਗਲ ਭਾਰੀ ਪੈ ਗਏ ਮੁਗਲ ਭਾਰੀ ਪੈ ਗਏ ਤੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਦੀਆਂ ਫੌਜਾਂ 'ਚ ਥੋੜਾ ਡਰ ਉਸ ਟਾਈਮ ਤੇ ਦੇਖਿਆ ਗਿਆ ਥੋੜਾ ਜਿਹਾ ਮਤਲਬ ਇਹਨਾਂ ਦੇ ਪੈਰ ਥੋੜੇ ਜਿਹਾ ਹਿੱਲ ਗਏ ਤਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਫਿਰ ਕੀ ਕੀਤਾ ਟਿੱਲੇ ਤੋਂ ਉੱਤਰ ਕੇ ਆਏ ਉੱਤਰ ਕੇ ਆਵਦੀਆਂ ਫੌਜਾਂ 'ਚ ਖੜੇ ਉੱਥੇ ਜਕਾਰੇ ਲਾਏ ਉਹਨਾਂ ਦਾ ਹੌਸਲਾ ਫੇਰੋਂ ਵੀ ਹੋ ਗਿਆ ਜਿਹੜਾ ਪਹਿਲਾਂ ਟੱਕਰਾ ਹੋਇਆ ਉਹ ਹੋਇਆ ਭਾਈ ਬਾਜ ਸਿੰਘ ਤੇ ਸੁਚਾਨੰਦ ਦਾ ਹੁਣ ਸੁਚਾਨੰਦ ਵਰਗੇ ਤਾਂ ਹਰਾਮਪੁਣੇ ਕਰਨ ਜੋਗ ਨਹੀਂ ਸੀ ਇਹ ਕੋਈ ਯੋਧੇ ਤਾਂ ਹੈ ਨਹੀਂ ਸੀਗੇ ਭਾਈ ਬਾਜ ਸਿੰਘ ਵਰਗੇ ਯੋਧੇ ਜਦੋਂ ਭਾਈ ਬਾਜ ਸਿੰਘ ਤਲਵਾਰ ਲੈ ਕੇ ਵਧਿਆ ਉਹਦੇ ਵੱਲ ਸੁਚਾਨੰਦ ਡਰ ਗਿਆ ਸੁਚਾਨ ਸਿੰਘ ਭੱਜ ਗਿਆ ਸਰੰਦ ਨੂੰ ਉਹ ਬਾਅਦ ਚ ਦੱਸਾਂਗੇ ਵੀ ਇਹਦਾ ਕੀ ਹੁੰਦਾ ਹੈ ਹੁਣ ਆਪਾਂ ਦੱਸਦੇ ਹਾਂ ਵੀ ਵਜ਼ੀਰ ਖਾਨ ਦਾ ਅੰਤ ਕਿਵੇਂ ਹੋਇਆ ਇੰਨਾ ਭੈੜਾ ਅੰਤ ਇੰਨਾ ਜ਼ਿਆਦਾ ਪਹਿੜਾਂਤ ਹੋਇਆ ਕਿ ਉਹਦੀਆਂ ਸੱਤ ਪੋਸਤਾਂ ਨਾ ਕੰਬਦੀਆਂ ਹੋਣਗੀਆਂ ਜਿਹਨੇ ਛੋਟੇ-ਛੋਟੇ ਸਹੈਬਜ਼ਾਦਿਆਂ ਤੇ ਤਰਸ ਨਹੀਂ ਖਾਇਆ ਨਿੱਕੀਆਂ-ਨਿੱਕੀਆਂ ਜਿੰਦਾਂ ਤੇ ਉਹ ਬੰਦੇ ਦਾ ਇੰਨਾ ਭਿਆਨਕ ਅੰਤ ਹੀ ਹੋਣਾ ਚਾਹੀਦਾ ਸੀ ਕਹਿੰਦੇ ਜਿਹੜਾ ਵਜ਼ੀਰ ਖਾਨ ਸੀਗਾ ਬਾਬਾ ਬੰਦਾ ਸਿੰਘ ਬਹਾਦਰ ਨੂੰ ਪਲ ਨੂੰ ਵਧਣਾ ਸ਼ੁਰੂ ਹੋਇਆ ਉਹਨੇ ਦੇਖਿਆ ਬਾਬਾ ਬੰਦਾ ਸਿੰਘ ਬਹਾਦਰ ਲੜ ਰਹੇ ਸੀ ਜਦੋਂ ਥੱਲੇ ਆ ਕੇ ਹਰਾਮੀ ਸੀ ਉਹਨੂੰ ਐਂ ਜੀ ਮੈਂ ਪਿੱਠ ਪਿੱਛੋਂ ਮਾਰੂੰਗਾ ਭਾਈ ਬਾਦ ਸਿੰਘ ਬਚਾਲੇ ਆ ਗਏ ਵਜ਼ੀਰ ਖਾਨ ਨੇ ਨੀਜਾ ਮਾਰਿਆ ਭਾਈ ਬਾਦ ਸਿੰਘ ਵੱਲ ਨੀਜਾ ਮਾਰਿਆ ਜਦ ਭਾਈ ਬਾਦ ਸਿੰਘ ਵੱਲ ਉਹਨਾਂ ਨੇ ਬੁੱਚ ਲਿਆ ਨੀਜਾ ਉਹਨਾਂ ਨੇ ਬੁੱਜ ਕੇ ਵਾਪਸ ਮਾਰਿਆ ਵਾਪਸ ਮਾਰਿਆ ਜਦੋਂ ਉਹਦੇ ਘੋੜੇ 'ਚ ਵੱਜਿਆ ਨੀਜਾ ਜਾ ਕੇ ਉਹਦੇ ਘੋੜੇ ਦੇ ਵੱਜਿਆ ਜਦੋਂ ਤਾਂ ਵਜ਼ੀਰ ਖਾਨ ਥੱਲੇ ਡਿੱਗ ਗਿਆ ਵਜ਼ੀਰ ਖਾਨ ਨੇ ਥੱਲੇ ਡਿੱਗਦੇ-ਡਿੱਗਦੇ ਨਾ ਤੀਰ ਮਾਰਿਆ ਤੀਰ ਭਾਈ ਬਾਦ ਸਿੰਘ ਦੇ ਬਾਹਾਂ 'ਚ ਵੱਜਿਆ ਜਦੋਂ ਭਾਈ ਬਾਦ ਸਿੰਘ ਦੀ ਬਾਹਾਂ 'ਚ ਵੱਜਿਆ ਉਹਨੇ ਨਾ ਫਿਰ ਭਾਈ ਬਾਦ ਸਿੰਘ ਵੀ ਡਿੱਗ ਪਏ ਹੋਣੇ ਆ ਉਣੀ ਨਾ ਫਿਰ ਤਲਵਾਰ ਨਾਲ ਭਾਈ ਬਾਦ ਸਿੰਘ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਕਿ ਮੈਂ ਇਹਨੂੰ ਮਾਰ ਤਾਂ ਤਾਂ ਭਾਈ ਫਤੇ ਸਿੰਘ ਸੀਗੇ ਇੱਕ ਭਾਈ ਫਤੇ ਸਿੰਘ ਨੇ ਨਾ ਉਹਦੇ ਹਮਲੇ ਤੋਂ ਪਹਿਲਾਂ ਹੀ ਨਾ ਜਾ ਕੇ ਹਮਲਾ ਕਰਤਾ ਉਹਦਾ ਮੋਢਾ ਵੜਤਾ ਵਜ਼ੀਰ ਖਾਨ ਦਾ ਇਥੇ ਇੱਕ ਹੌਤਕ ਦੇਖੋ ਕਿ ਵਜ਼ੀਰ ਖਾਨ ਪਾਪੀ ਨੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤੇ ਸਿੰਘ ਨੂੰ ਸ਼ਹੀਦ ਕਰਾਇਆ ਸੀ ਰੱਬ ਦੇ ਰੰਗ ਦੇਖੋ ਕਿ ਵਜ਼ੀਰ ਖਾਨ ਦਾ ਅੰਤ ਵੀ ਭਾਈ ਫਤੇ ਸਿੰਘ ਦੀ ਤਲਵਾਰ ਚੋਂ ਹੋਇਆ ਭਾਈ ਫਤੇ ਸਿੰਘ ਯੋਧਾ ਸੀਗਾ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਦਾ ਵਜ਼ੀਰ ਖਾਨ ਦਾ ਜਦੋਂ ਮੋਢਾ ਵੱਡਤਾ ਸਾਰੇ ਕਿਤੇ ਖਬਰ ਫੈਲ ਗਈ ਵੀ ਮਾਰੇ ਆ ਗਿਆ ਵਜ਼ੀਰ ਖਾਨ ਮਾਰੇ ਆ ਗਿਆ ਵਜ਼ੀਰ ਖਾਨ ساری ਫੌਜ ਜਿਹੜੀ ਖਰੀਦ ਕੇ ਲਿਆਇਆ ਸੀ ਜਾਂ ਜਿਹੜੀ ਤਨਖਾਹ ਵਾਲੀ ਫੌਜ ਸੀਗੀ ਮਿੰਟੋ ਸਕੈਂਟੀ ਮੈਦਾਨ ਖਾਲੀ ਹੋ ਗਿਆ ਉੱਥੇ ਜਦ ਤੜਫ ਰਿਆ ਸੀ ਵਜ਼ੀਰ ਖਾਨ ਉਹ ਧਰਤੀ ਤੇ ਨਹੀਂ ਛੱਡਿਆ ਗੁਰੂਦੇਵ ਸਿੰਘ ਕਹਿੰਦੇ ਤੈਨੂੰ ਉੱਥੇ ਹੀ ਲੈ ਕੇ ਜਾਵਾਂਗੇ ਸਰੰਦ ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਖੂਨ ਡੁੱਲਿਆ ਹੋਇਆ ਉਹ ਫਿਰ ਉੱਥੇ ਲੈ ਕੇ ਗਏ ਉਹਨੂੰ ਤੇ ਕਿਵੇਂ ਲੈ ਕੇ ਗਏ ਘੋੜਿਆਂ ਦੇ ਮਗਰ ਪਾ ਲਿਆ ਵਜ਼ੀਰ ਖਾਂ 20 ਕਿਲੋਮੀਟਰ ਸੀ ਛੱਪੜ ਚਿੜੀ ਤੋਂ ਸਰਹੰਦ 20 ਕਿਲੋਮੀਟਰ ਉਹਨੂੰ ਗੜੀਸ ਕੇ ਸਰਹੰਦ ਲੈ ਕੇ ਗਏ ਹੰਕਾਰ ਚ ਆਏ ਨੇ ਜਿੱਥੇ ਸਾਹਿਬਜ਼ਾਦਿਆਂ ਨੂੰ ਨੀਹਾਂ ਚ ਚਨਵਾਇਆ ਸੀਗਾ ਵਜ਼ੀਰ ਖਾਂ ਕਹਿੰਦਾ ਹੁੰਦਾ ਸੀ ਕਿ ਦਿੱਲੀ ਦੇ ਤਖਤਾਂ ਦੇ ਰਾਜੇ ਕੰਨਾਂ ਬਦਲਦੇ ਰਹਿੰਦੇ ਆ ਕੰਨ ਸਰਹੰਦ ਦਾ ਮੈਂ ਆ ਇੱਥੇ ਵਜ਼ੀਰ ਖਾਂ ਸੀ ਵਜ਼ੀਰ ਖਾਂ ਹੈ ਤੇ ਵਜ਼ੀਰ ਖਾਂ ਹੀ ਰਹੂਗਾ ਉਹੀ ਵਜ਼ੀਰ ਖਾਂ ਨੂੰ ਅੱਜ ਲਹੂ ਲਹਾਨ ਗੁਰੂ ਦੇ ਸਿੱਖ ਸਰਹੰਦ ਦੀਆਂ ਗਲੀਆਂ ਚ ਕਸੀਟ ਰਹੇ ਨੇ ਔੜਿਆਂ ਦੇ ਪਿੱਛੇ ਉਦੋਂ ਬਾਅਦ ਉਹਨੂੰ ਸਰਹੰਦ ਦੇ ਸਾਰੇ ਲੋਕਾਂ ਦੇ ਸਾਹਮਣੇ ਇੱਕ ਝੰਡਾ ਦਾ ਦਰਖਤ ਸੀਗਾ ਰੱਸਾ ਪਾ ਕੇ ਉਹਨੂੰ ਝੰਡੇ ਦੇ ਦਰਖਤ ਤੇ ਪੁੱਠਾ ਟੰਗਿਆ ਗਿਆ ਕਹਿੰਦੇ ਜਦੋਂ ਉਹਨੂੰ ਪੁੱਠਾ ਟੰਗਿਆ ਗਿਆ ਥੱਲੇ ਪ੍ਰਾਲੀ ਲਾ ਕੇ ਨਾ ਥੱਲੇ ਪ੍ਰਾਲੀ ਲਾ ਕੇ ਉਹ ਤੇ ਥੋੜੀ ਜੀ ਅੱਗ ਲਾਈ ਉਹਦਾ ਸਰੀਰ ਇੱਕਦਮ ਨਹੀਂ ਮੱਚਿਆ ਅੱਧ ਅੱਧ ਮੱਚਿਆ ਸਰੀਰ ਹੋ ਗਿਆ ਉਹਦਾ ਉਦੋਂ ਬਾਅਦ ਗਿਰਜਾਂ ਬਾਜ ਆ ਕੇ ਉਹਨੂੰ ਨੋਚ ਨੋਚ ਕੇ ਉਹਦੇ ਸਰੀਰ ਨੂੰ ਖਾਦਾ ਤੇ ਉਹ ਤੜਫ ਤੜਕ ਕੇ ਮਰਿਆ ਆ ਅੰਤ ਵਜ਼ੀਰ ਖਾਨ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਦਿੱਤਾ ਇਹ ਆ ਅੰਤ ਨਾ ਹੁੰਦਾ ਵਜ਼ੀਰ ਖਾਨ ਦਾ ਤਾਂ ਉਹ ਇੱਕ ਰਹਿੰਦਾ ਸਿੱਖਾਂ ਦੇ ਅੰਦਰ ਹੁਣ ਆਇਆ ਵੀ ਗੁਰੂ ਦੇ ਸਿੰਘਾਂ ਨੇ ਬਦਲਾ ਲੈ ਲਿਆ ਉਹਦੇ ਅੰਜਾਮ ਤੱਕ ਉਹਨੂੰ ਪਹੁੰਚਾਤਾ ਸਰਹੰਦ ਸੀ ਜਿਹੜਾ ਸਰਹੰਦ ਫਿਰ ਫਤਿਹ ਕਰ ਲਿਆ ਸਿੱਖਾਂ ਨੇ ਪਹਿਲਾ ਜਿਹੜਾ ਸਿੱਖ ਰਾਜ ਖਾਲਸਾ ਰਾਜ ਪਹਿਲਾ ਜਿਹੜਾ ਕਾਇਮ ਹੋਇਆ ਉਹ ਸਰਹੰਦ 'ਚ ਕੀਤਾ ਬਾਬਾ ਬੰਦਾ ਸਿੰਘ ਬਹਾਦਰ ਨੇ ਬਾਜ ਸਿੰਘ ਨੂੰ ਉੱਥੋਂ ਦਾ ਸੂਬੇਦਾਰ ਨਿਯੁਕਤ ਕਰਤਾ ਸਰਹੰਦ ਬਹੁਤ ਵੱਡਾ ਸੂਬਾ ਸੀਗਾ ਪੰਜਾਬ ਦਾ 52 ਲੱਖ ਆਮਦਨ ਸੀਗੀ ਸਰਹੰਦ ਦੀ ਇੱਕ ਸਾਲ ਦੀ ਉਹਨੂੰ ਬਾਬਨੀ ਸਰਹੰਦ ਵੀ ਕਹਿੰਦੇ ਹੁੰਦੇ ਸੀ ਕਹਿੰਦੇ ਆ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਫਤਿਹ ਕੀਤਾ ਸਰਹੰਦ ਫਤਹਰੰਦ ਤੇ ਉਸ ਟਾਈਮ ਤੇ ਦੱਸਦੇ ਨੇ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ 3 ਕਰੋੜ ਰੁਪਇਆ ਕਬਜ਼ੇ ਚ ਲਿਆ ਔਰ ਉਹ ਕਿਸੇ નિર્ਦੋਸ਼ਾਂ ਨੂੰ ਲੁੱਟਿਆ ਨਹੀਂ ਹੈਗਾ ਕਿਸੇ ਕਿਸੇ ਦੇ ਘਰ ਚ ਡਾਕਾ ਨਹੀਂ ਮਾਰਿਆ ਹੈਗਾ ਚਾਨੰਦ ਦਾ ਪੈਸਾ ਵਜ਼ੀਰ ਖਾਨ ਦਾ ਪੈਸਾ ਜਿਹੜਾ ਇਹਨਾਂ ਨੇ ਹੋ ਕੀਤਾ ਹੋਇਆ ਸੀਗਾ 3 ਕਰੋੜ ਰੁਪਇਆ ਗੱਡਿਆਂ ਤੇ ਲੱਦ ਕੇ ਫਿਰ ਉਹਨਾਂ ਨੇ ਲੋਗੜ ਭੇਜਿਆ ਬਾਬਾ ਬੰਦਾ ਸਿੰਘ ਬਹਾਦਰ ਨੇ ਲੋਕ ਡਰੇ ਹੋਏ ਸੀ ਵੀ ਸਿੱਖ ਹੁਣ ਸਾਰੇ ਮੁਗਲਾਂ ਦਾ ਜਾਂ ਇੱਥੋਂ ਦੇ ਲੋਕਾਂ ਦਾ ਉਹੀ ਹਾਲ ਕਰਨਗੇ ਜਿਹੜਾ ਮੁਗਲ ਸਿੱਖਾਂ ਦਾ ਕਰਦੇ ਹੁੰਦੇ ਸੀ ਵੀ ਸਾਡੇ ਬੱਚਿਆਂ ਨੂੰ ਮਾਰ ਦੇਣਗੇ ਸਾਨੂੰ ਮਾਰ ਦੇਣਗੇ ਪਰ ਬਾਬਾ ਬੰਦਾ ਸਿੰਘ ਬਹਾਦਰ ਨੇ ਕੱਟ ਕੀਤਾ ਉਥੇ ਬਾਬਾ ਬੰਦਾ ਸਿੰਘ ਬਹਾਦਰ ਕਹਿੰਦੇ ਵੀ ਤੁਹਾਨੂੰ ਡਰਨ ਦੀ ਲੋੜ ਨਹੀਂ ਹੈ ਕਿਸੇ ਵੀ ਬੇਕਸੂਰ ਨੂੰ ਸਿੱਖ ਹੱਥ ਨਹੀਂ ਲਾਉਣਗੇ ਪਰ ਕਹਿੰਦੇ ਜਿਹਦਾ ਕਸੂਰ ਆ ਉਹਨੂੰ ਬਖਸ਼ਿਆ ਨਹੀਂ ਜਾਣਾ ਤਾਂ ਕਹਿੰਦੇ ਨੇ ਵੀ ਉੱਥੇ ਜਿਹੜੇ ਮੁਗਲਾਂ ਦੇ ਵਜ਼ੀਰ ਖਾਨ ਵਰਗਿਆਂ ਦੇ ਕਿਲੇ ਸੀਗੇ ਉਹ ਨਿਸ਼ ਤੋਂ ਨਾਬੂਤ ਕੀਤੇ ਬੰਦਾ ਸਿੰਘ ਬਹਾਦਰ ਨੇ ਟਾਹੇ ਉੱਥੇ ਪਰ ਜਿਹੜੀਆਂ ਧਾਰਮਿਕ ਇਮਾਰਤਾਂ ਸੀਗੀਆਂ ਮੁਸਲਮਾਨਾਂ ਦੀਆਂ ਕਿਤੇ ਕੋਈ ਮਜ਼ਾਰ ਆ ਕਿਤੇ ਕੋਈ ਮਸਜਿਦ ਆ ਉਹ ਇੱਕ ਵੀ ਨਹੀਂ ਟਾਹੀ ਉਹ ਅੱਜ ਵੀ ਮੌਜੂਦ ਨੇ ਉੱਥੇ ਇੱਥੋਂ ਤੱਕ ਕਿ ਇੱਕ ਸਰਹੰਦੀ ਸ਼ੇਖ ਸੀਗਾ ਜਿਹੜਾ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੇ ਤੇ ਗੁਰ ਤੇਗ ਬਹਾਦਰ ਦੀ ਸ਼ਹਾਦਤ ਤੇ ਖੁਸ਼ ਹੋਏ ਸੀਗੇ ਜਿਹੜੇ ਉਹਨਾਂ ਦੀਆਂ ਮਜ਼ਾਰਾਂ ਨੂੰ ਵੀ ਹੱਥ ਨਹੀਂ ਲਾਇਆ ਸੀ ਬਾਬਾ ਬੰਦਾ ਸਿੰਘ ਮਾਦਰ ਨੇ ਹੁਣ ਤੁਸੀਂ ਕਹੋਗੇ ਸੁੱਚਾ ਆਨੰਦ ਦਾ ਕੀ ਹੋਇਆ ਸੁੱਚਾ ਆਨੰਦ ਉੱਥੋਂ ਭੱਜਿਆ ਆਇਆ ਸੀ ਭਾਈ ਬਾਦ ਸਿੰਘ ਤੋਂ ਡਰਦਾ ਅੰਨਾ ਪੈਸਾ ਸੀ ਉਹਦੇ ਕੋਲ ਅੰਨਾ ਪੈਸਾ ਜਿਵੇਂ ਖਾਸ ਬੰਦਾ ਸੀਗਾ ਵਜ਼ੀਰ ਖਾਨ ਦਾ ਸਿੱਖਾਂ ਨੇ ਕਬਜ਼ਾ ਕਰ ਲਿਆ ਸਰਹੰਦ ਤੇ ਚਾਰੇ ਪਾਸੇ ਸਿੱਖ ਹੀ ਸਿੱਖ ਸਰਹੰਦ ਚ ਸੁੱਚਾ ਆਨੰਦ ਹਜੇ ਵੀ ਉਸੇ ਹੀ ਸ਼ਹਿਰ ਚ ਫਿਰਦਾ ਹੈ ਕਿਉਂ ਨਹੀਂ ਨਿਕਲਿਆ ਉਹ ਕਿਉਂ ਨਹੀਂ ਭੱਜ ਪਾਇਆ ਉਹਦੇ ਲਾਲਚ ਨੇ ਜਾਨ ਨਹੀਂ ਦਿੱਤਾ ਉਹਨੂੰ ਉਦੇ ਕੋਲ ਦੌਲਤ ਇੰਨੀ ਸੀ ਸਕੀਮਾਂ ਘੜਦਾ ਰਿਆ ਵੀ ਮੈਂ ਆਪਣੀ ਦੌਲਤ ਲੈ ਕੇ ਕਿਵੇਂ ਨਿਕਲਾਂ ਇਥੋਂ ਕਿਸੇ ਨੇ ਫਿਰ ਖਬਰ ਦੇ ਦਿੱਤੀ ਵੀ ਸੋਚਣਾ ਦੇ ਇਥੇ ਆ ਫਿਰ ਉਹਦਾ ਕੀ ਹਾਲ ਕੀਤਾ ਸੀ ਉਹਨੂੰ ਗ੍ਰਿਫਤਾਰ ਕਰ ਲਿਆ ਉਹਨੂੰ ਗ੍ਰਿਫਤਾਰ ਕਰਕੇ ਕਹਿੰਦੇ ਉਹਦੇ ਨੱਕ 'ਚ ਨਕੇਲ ਪਾਤੀ ਉਹਦੇ ਨੱਕ 'ਚ ਨਕੇਲ ਪਾਤੀ ਤੇ ਉਹਨੂੰ ਕਹਿੰਦੇ ਵੀ ਤੂੰ ਭੀਖ ਮੰਗ ਸਰੰਦ ਦੀਆਂ ਗਲੀਆਂ 'ਚ ਥੰਦ ਦੀਆਂ ਗਲੀਆਂ 'ਚ ਭੀਖ ਮੰਗੀ ਫਿਰ ਉਹਨੇ ਫਿਰ ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਉਥੇ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਸਿੱਕੇ ਵੀ ਚਲਾਏ ਮੋਹਰਾਂ ਵੀ ਚਲਾਈਆਂ ਮਤਲਬ ਆਪਾ ਬੰਦਾ ਸਿੰਘ ਬਹਾਦਰ ਨੇ ਐਡੀ ਵੱਡੀ ਜੰਗ ਜਿੱਤੀ ਤਖਤਾ ਪਲਟ ਕੀਤਾ ਆਪਦੇ ਨਾਮ ਤੇ ਇੱਕ ਵੀ ਸਿੱਕਾ ਨਹੀਂ ਚਲਾਇਆ ਨਾ ਆਪਦੇ ਆਪ ਨੂੰ ਕਿਤੋਂ ਦਾ ਸੂਬੇਦਾਰ ਨਿਯੁਕਤ ਕੀਤਾ ਬਾਬਾ ਬੰਦਾ ਸਿੰਘ ਬਹਾਦਰ ਨੇ ਉਦੋਂ ਕਿਸਾਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਜ਼ਮੀਨਾਂ ਪਾਉਂਦੇ ਸੀ ਉਹਨਾਂ ਦੇ ਨਾਮ ਨਹੀਂ ਸੀ ਜ਼ਮੀਨਾਂ ਜ਼ਮੀਨਾਂ ਵੱਡੇ ਵੱਡੇ ਤਨਹਾਟਾਂ ਦੇ ਨਾਮ ਹੁੰਦੀਆਂ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ ਇੱਕ ਇਹ ਹੁਕਮ জারি ਕੀਤਾ ਜਿਹੜਾ ਜ਼ਮੀਨ ਬਾਹੂਗਾ ਉਹ ਉਹਦੀਆਂ ਰਜਿਸਟਰੀਆਂ ਕਰਾਓ ਉਹਦੇ ਨਾਂ ਕਰੋ ਜ਼ਮੀਨ ਆ ਜਿਹੜੇ ਛੋਟੇ ਕਿਸਾਨ ਨੇ ਉਹ ਬਾਬਾ ਬੰਦਾ ਸਿੰਘ ਬਹਾਦਰ ਦੀ ਬਦੌਲਤ ਨੇ ਉਸ ਤੋਂ ਬਾਅਦ ਫਿਰ ਜਿਹੜਾ ਸਿੱਖ ਰਾਜ ਕਾਇਮ ਹੋਇਆ ਮਹਾਰਾਜਾ ਰਣਜੀਤ ਸਿੰਘ ਦਾ ਵੀ ਬਾਬਾ ਬੰਦਾ ਸਿੰਘ ਬਹਾਦਰ ਦੇ ਰਾਜ ਤੋਂ ਪ੍ਰੇਰਿਤ ਸੀਗਾ